ਮੇਰੇ ਇੱਕ ਸੱਜਣ ਕਲਕੱਤੇ ਰਹਿੰਦੇ ਨੇ ਮੈਂ ਜਦੋਂ ਜਾਂਦਾ ਉਹਨਾਂ ਦੇ ਠਹਿਰਨਾ ਤਾ ਮੈਨੂੰ ਕਹਿੰਦਾ ਭਾਈ ਸਾਹਿਬ ਜਦੋਂ ਉਹਨਾਂ ਦੇ ਘਰ ਗਏ ਨਾ ਤਾਂ ਬੰਦਿਆਂ ਦੇ ਚਿਹਰੇ ਦੱਸ ਦਿੰਦੇ ਵੀ ਕੁਝ ਹੈ ਤਾਂ ਉਹ ਅੱਗੇ ਵੀ ਜਾਈਦਾ ਪਰ ਹੁਣ ਜਦੋਂ ਮੈਂ ਗਿਆ ਲਾਸਟ ਟਾਈਮ ਤਾ ਚੰਗਾ ਨਹੀਂ ਲੱਗਾ ਜਦੋਂ ਮੈਨੂੰ ਛੱਡਣ ਆਇਆ ਬੜੀ ਮਹਿੰਗੀ ਗੱਡੀ ਉਹਨਾਂ ਕੋਲ ਤਾਂ ਮੈਂ ਉਹਨੂੰ ਕਿਹਾ ਵੀ ਘਰ ਵਿੱਚ ਕੋਈ ਮੁਸ਼ਕਲ ਹੈ ਤੁਹਾਡੇ ਕੀ ਗੱਲ ਹੋਈ ਕਹਿੰਦਾ ਭਾਈ ਸਾਹਿਬ ਬਸ ਕੀ ਦਸੀਏ ਕਲੇਸ਼ੇ ਹੋਈ ਜਾਂਦਾ ਹੈ ਨਾ ਕਿਹੜੀ ਗੱਲਾਂ ਕਹਿੰਦਾ ਜੀ ਬਸ ਉਹ ਦੋਹਾਂ ਭਰਾਵਾਂ ਦੀ ਹੀ ਹੁਣ ਸਾਡੀ ਬਣਦੀ ਡੈਡੀ ਥੋੜਾ ਜਿਹਾ ਉਹਦੇ ਵੱਲ ਹੱਥ ਰੱਖਦੇ ਆ ਉਹ ਬੱਚਿਆਂ ਨੂੰ ਲੱਗਣ ਲੱਗ ਪੈਂਦੇ ਵੀ ਮੰਮੀ ਉਹਦੇ ਵੱਲ ਹੱਥ ਰੱਖਦੀ ਥੋੜਾ ਜਿਹਾ ਜਾਂ ਡੈਡੀ ਉਹਦੇ ਵੱਲ ਹੱਥ ਰੱਖਦਾ ਜਦੋਂ ਇਫੈਕਸ਼ਨ ਪੈਦਾ ਹੋ ਜਾਏ ਫਿਰ ਇਹ ਚੀਜ਼ਾਂ ਹੁੰਦੀ ਤਾਂ ਕਹਿੰਦਾ ਜੀ ਬਹੁਤ ਔਖਾ ਕਹਿੰਦਾ ਬਹੁਤ ਕਲੇਸ਼ ਆਉਂਦਾ ਕਹਿੰਦਾ ਭਾਈ ਸਾਹਿਬ ਇਦਾਂ ਵੀ ਕਈ ਵਾਰ ਪਿਛਲੇ ਹਫ਼ਤੇ ਲੱਗਾ ਵੀ ਇਹਦੇ ਨਾਲ ਤਾਂ ਮੈਂ ਕੁਝ ਖਾ ਕੇ ਮਰ ਜਾ ਇਹਨੋਂ ਤਰ ਘਰ ਵਾਲੀ ਦਾ ਵੱਖਰਾ ਕਲੇਸ਼ ਹੈ ਬੱਚਿਆਂ ਦਾ ਮਾਂ ਪਿਓ ਦਾ ਭਰਾ ਦਾ ਵੱਖਰਾ ਇਕੱਠਾ ਕੰਮ ਹੈ ਕਲੇਸ਼ ਬਹੁਤ ਹੋਰ ਹੈ ਤਮੈਂ ਉਹਨੂੰ ਪੁੱਛ ਲਿਆ ਮੈਂ ਉਹਨੂੰ ਕਿਹਾ ਘਰ ਚ ਪੈਸੇ ਕਿੰਨੇ ਪਏ ਕਹਿੰਦਾ ਕੀ ਗੱਲ ਹੋਈ ਮੈਂ ਨਹੀਂ ਦੱਸ ਸੱਚੋ ਸੱਚ ਦੱਸੀ ਘਰ ਵਿੱਚ ਮਾਇਆ ਕਿੰਨੀ ਰੱਖੀ ਹੋਈ ਹੈ ਤੁਸੀਂ ਤੋ ਸੋਚੀ ਪੈ ਗਿਆ ਕਹਿੰਦਾ ਸੱਚੀ ਦੱਸਾਂ ਮੈਂ ਕਹਾਂ ਮੈਂ ਕਿਹੜਾ ਕੋਈ ਇਨਕਮ ਟੈਕਸ ਵਾਲਾ ਕੋਈ ਰੇਡ ਪਾਉਣੀ ਤੁਹਾਡੇ ਤੇ ਤੂੰ ਦੱਸ ਤਾਂ ਸਹੀ ਸੱਚੋ ਸੱਚ ਦੱਸ ਕਿੰਨੇ ਪੈਸੇ ਮੈਂ ਕੋਈ ਰੇਡ ਨਹੀਂ ਪਾਉਂਦਾ ਮੈਂ ਤੁਹਾਡੇ ਤੂੰ ਸੱਚੋ ਸੱਚ ਦੱਸ ਪੈਸੇ ਕਿੰਨੇ ਤੁਸੀਂ ਹੈਰਾਨ ਹੋਵੋਗੇ ਉਹ ਬੜਾ ਕੀ ਕਹਿੰਦਾ ਉਹ ਕਹਿੰਦਾ ਭਾਈ ਸਾਹਿਬ 4 ਕੋ ਕਰੋੜ ਤਾਂ ਪਿਆ ਹੀ ਹੋਣਾ ਅੱਛਾ 4 ਕੋ ਕਰੋੜ ਪੱਛਾ ਪਿਆ ਹੈ ਘਰ ਵਿੱਚ ਜਿਹੜਾ ਬੈਂਕਾਂ ਵਾਲਾ ਇੱਕ ਨੰਬਰ ਵਾਲਾ ਉਹ ਲੱਗਦਾ ਹੈ ਕਹਿੰਦੇ 4-5 ਕਰੋੜ ਤਾਂ ਪਿਆ ਹੀ ਹੋਣਾ ਨਾਨਕ ਤੁਸੀਂ ਬਰੂਦ ਦੇ ਢੇਰ ਤੇ ਬੈਠੇ ਆ ਤੁਹਾਡੀ ਲੜਾਈ ਨਹੀਂ ਹੋਣੀ ਤਾਂ ਹੋਰ ਕੀ ਹੋਣਾ ਐ ਇੰਨੇ ਕਰੋੜਾਂ ਰੁਪਈਆ ਕਰਜ਼ੇ ਰੱਖ ਕੇ ਬੈਠੇ ਹੋ ਸੱਜਣੋ ਇਹ ਤਾਂ ਮਾਇਆ ਦੀ ਤਸਵੀਰ ਇੰਨੀ ਗਰਮ ਐ ਬੰਦਾ ਬੰਦੇ ਨੂੰ ਮਾਰ ਸਕਦਾ ਮਾਇਆ ਦੀ ਤਸਵੀਰ ਗਰਮ ਐ ਪਿੱਛੇ ਜੇ ਇੱਕ ਖਬਰ ਛਪੀ ਸੀ ਜਿਨ੍ਹਾਂ ਦਾ ਪੰਜਾਬ ਹਰਿਆਣਾ ਹਿਮਾਚਲ ਚਾਰ ਸਟੇਟਾਂ ਵਿੱਚ ਕਾਰੋਬਾਰ ਸੀ ਨਾ ਵਾਇਨ ਦਾ ਸ਼ਰਾਬ ਦਾ ਸਕੇ ਤਾਏ ਜਾਤੇ ਆਪਸ ਵਿੱਚ ਗੋਲੀਆਂ ਮਾਰ ਕੇ ਮਰ ਗਏ ਮੈਂ ਹੁਣ ਨਾਮ ਨਹੀਂ ਲੈਣਾ ਲਈ ਉੱਤੇ ਸਕੇ ਬੰਦੇ ਲੜ ਕੇ ਗੋਲੀਆਂ ਮਾਰ ਕੇ ਮਰ ਗਏ ਆਪਸ ਵਿੱਚ ਇਹ ਮਾਇਆ ਇੰਨੀ ਤਸਵੀਰ ਗਰਮ ਹੈ ਆਪਣੇ ਘਰ ਵਿੱਚ 10 20 50 ਲੱਖ ਰੁਪਏ ਰੱਖ ਲਓ ਤੁਹਾਡਾ ਬੀਪੀ ਵਧਣ ਲੱਗ ਪੈਣਾ ਤੁਹਾਡੇ ਦਿਨ ਮਾਇਆ ਇੰਨੀ ਤਸਵੀਰ ਗਰਮ ਹੈ ਪੈਸੇ ਰੱਖ ਕੇ ਵੇਖੋ ਘਰ ਚ ਤੁਹਾਡੇ ਬੀਪੀ ਵਧਣ ਲੱਗ ਪੈਣਗੇ ਮੈਨੂੰ ਕੋ ਇੰਨੇ ਕਰੋੜ ਖੁੱਲਾ ਰੱਖ ਕੇ ਬੈਠੇ ਤੁਸੀਂ ਸਰਹਾਣੇ ਥੱਲੇ ਤੁਸੀਂ ਲੜ ਕੇ ਮਰਨਾ ਨਹੀਂ ਤੇ ਹੋਰ ਕੀ ਹੋਣਾ ਹੈ? ਕਹਾਂ ਭਾਈ ਸਾਹਿਬ ਫਿਰ ਕੀ ਕਰੀਏ ਤੁਹਾਨੂੰ ਪਤਾ ਹੀ ਹੈ ਕਾਰੋਬਾਰ ਇਦਾਂ ਹੀ ਚੱਲਦਾ ਹੈ। ਮੈਨੂੰ ਕਹੇ ਹਾਂ ਚੱਲਦੇ ਇਸੇ ਤਰ੍ਹਾਂ ਨੇ। ਪਰ ਇਹ ਤੋਂ ਬਚਣ ਦਾ ਵੀ ਕੋਈ ਤਰੀਕਾ। ਕਹਿੰਦਾ ਉਹ ਦੱਸੋ। ਮੈਨੂੰ ਕਹੇ ਮਾਇਆ ਨੂੰ ਸਫਲੀ ਕਰੋ। ਤੈਸੇ ਗੁਰ ਸਿੱਖਨ ਕੋ ਪਰਮ ਪਵਿੱਤਰ ਮਾਇਆ। ਮਾਇਆ ਦਾ ਹੋਣਾ ਪਾਪ ਨਹੀਂ ਹੈ। ਸੱਪ ਰੱਖਣ ਵਾਲੇ ਤਾਂ ਪਟਾਰੀ ਚ ਵੀ ਪਾ ਕੇ ਰੱਖਦੇ ਨੇ ਪਰ ਉਹਨੂੰ ਪਤਾ ਉਹ ਤੋਂ ਕਿਵੇਂ ਬਚਣਾ ਹੈ ਉਹਨਾਂ ਉਸ ਸੱਪ ਦੇ ਦੰਦ ਕੱਢੇ ਹੋਏ ਨੇ ਜ਼ਹਿਰ ਵਾਲੇ ਚੱਕੀ ਫਿਰਦੇ ਨੇ ਗਲ ਚ ਪਾ ਕੇ ਬਜ਼ਾਰਾਂ ਚ ਮਾਇਆ ਦੇ ਡੰਗ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ ਇੱਕ ਆਪਣੇ ਘਰ ਵਿੱਚ ਨਾਮ ਜਪਣਾ ਸ਼ੁਰੂ ਕਰੋ ਬਾਣੀ ਪੜੋ ਔਰ ਦੂਜਾ ਇਹਨੂੰ ਸਫਲ ਕਰਨ ਲਈ ਕਿਸੇ ਚੰਗੇ ਜਗ੍ਹਾ ਤੇ ਕੋਈ ਸੇਵਾ ਤੇ ਲਾਓ ਕਹਿੰਦਾ ਭਾਈ ਸਾਹਿਬ ਰਾਹ ਦੱਸੋ ਮੈਂ ਉਹਨੂੰ ਉਦੋਂ ਕੁਦਰਤੀ ਮੇਰੇ ਮਨ 'ਚ ਆਇਆ ਮੈਂ ਉਹਨੂੰ ਕਹੇ ਲੁਧਿਆਣੇ ਦੇ ਕੋਲ ਇੱਕ ਮੈਂਟਲੀ ਡਿਸੇਬਲ ਬੰਦਿਆਂ ਦਾ ਆਸ਼ਰਮ ਚੱਲਦਾ ਹੈ ਮੈਂ ਕਿਹਾ ਉਹਨਾਂ ਨਾਲ ਸੰਪਰਕ ਕਰ ਤੋ ਜਦੋਂ ਅਸੀਂ ਬੈਠਿਆ-ਬੈਠਿਆ ਫੋਨ ਕੀਤਾ ਉਹ ਕਹਿੰਦੇ ਜੀ ਅਸੀਂ ਪੈਸੇ ਨਹੀਂ ਲੈਂਦੇ ਮੈਂ ਕਿਹਾ ਵੀ ਇਹਨਾਂ ਨੂੰ ਸੇਵਾ ਦੱਸੋ ਕਹਿੰਦੇ ਹਾਂ ਲੋਕ ਜਿਹੜੇ ਪੇਸ਼ੈਂਟ ਹੈ ਉਹਨਾਂ ਦੀਆਂ ਦਵਾਈਆਂ ਦੇ ਪੈਸੇ ਦੇਣ ਵਾਲੇ ਆ ਉਹਨਾਂ ਨਾਲ ਸਿੱਧਾ ਸੰਪਰਕ ਕਰੋ ਜਦੋਂ ਲਾਈਫ ਪ੍ਰੋ ਹਸਪੀਟਲ ਵਾਲਿਆਂ ਨਾਲ ਸੰਪਰਕ ਕੀਤਾ 327000 ਰੁਪਏ ਉਹਨਾਂ ਦਾ ਖੜਾ ਸੀ ਦਵਾਈਆਂ ਦਾ ਤਾਂ ਉਹ ਕਹਿੰਦੇ ਜੀ ਇੰਨਾ ਪੈਸਾ ਉਹ ਆਸ਼ਰਮ ਦਾ ਦਵਾਈਆਂ ਦਾ ਪੇਸ਼ੈਂਟਾਂ ਦਾ ਤਾਂ 327000 ਰੁਪਏ ਮੈਂ ਉਹਨੂੰ ਕਿਹਾ ਹੁਣੇ ਦੇ ਦੇ ਉਹਨੇ ਵੀ ਹੌਸਲਾ ਕੀਤਾ ਕਹਿੰਦਾ ਭਾਈ ਸਾਹਿਬ ਜੀ ਲੋ ਫਿਰ ਜਦੋਂ ਉਹਨੇ ਉਹਨਾਂ ਦਾ ਕਾਊਂਟ ਨੰਬਰ ਮੰਗਾਇਆ ਅੱਜ ਕੱਲ ਸਾਰਾ ਕੁਝ ਟਾਂਗ ਜੀ ਉਸੇ ਉਹਨੇ ਘੰਟੇ ਦੇ ਅੰਦਰ ਅੰਦਰ 327000 ਰੁਪਇਆ ਉਹਨੇ ਦਵਾਈਆਂ ਦਾ ਭਰ ਤੋ ਮੰਗਲਵਾਰ ਨੂੰ ਨੇ ਪੈਸੇ ਭਰੇ ਤੇ ਸ਼ੁੱਕਰਵਾਰ ਮੈਨੂੰ ਫੋਨ ਆ ਗਿਆ ਕਹਿੰਦਾ ਭਾਈ ਸਾਹਿਬ ਜੀ ਇਹਨਾਂ ਸ਼ਾਂਤੀ ਹੋ ਗਈ ਘਰ ਚ ਕਹਿੰਦਾ ਝਗੜਾ ਹੀ ਮੁੱਕ ਗਿਆ ਜਿਹੜਾ ਭਰਾ ਰੋਲਾ ਪਾ ਰਿਹਾ ਸੀ ਮੈਂ ਆ ਕਰਨਾ ਹੋਟਲ ਪਣਾਓ ਕਰਨਾ ਕਹਿੰਦਾ ਉਹ ਛੱਡ ਗਿਆ ਉਹ ਆਪੇ ਕਹੀ ਜਾਂਦਾ ਜਿਵੇਂ ਤੇਰਾ ਚੱਲਦਾ ਉਦਾਂ ਠੀਕ ਹੈ ਜਿਵੇਂ ਤੂੰ ਚਲਾ ਦੇ ਉਹ ਕਰੋਧ ਗੁੱਸੇ ਤੋਂ ਹੁਣ ਆਪਣੇ ਵੀਰ ਭਰਾ ਤੇ ਆ ਗਏ ਹੁਣ ਉਹ ਹੀ ਉਹ ਬੰਦਾ ਹੈ ਜਿਹੜਾ ਕਹਿੰਦਾ ਮੇਰਾ ਪਿਓ ਇਦਾਂ ਨਹੀਂ ਹੱਥ ਰੱਖ ਰਿਹਾ ਕਹਿੰਦਾ ਡੈਡੀ ਵੀ ਠੀਕ ਹੋ ਗਿਆ ਕਹਿੰਦਾ ਵਧੀਆ ਹੁਣ ਤਾਂ ਡੈਡੀ ਨੇ ਵੀ ਸਹੀ ਫੈਸਲਾ ਕੀਤਾ ਮੈਨੂੰ ਕਹਿੰਦਾ ਸਜਣਾ ਬੁੱਧੀ ਰੱਬ ਸਹੀ ਕਰਦਾ ਹੈ ਬੰਦੇ ਦੇ ਹੱਥ ਨਹੀਂ ਹੈ ਬੁੱਧ ਦਾ ਸਹੀ ਹੁੰਦਾ ਇਹ ਚੀਜ਼ਾਂ ਜਦੋਂ ਤੁਸੀਂ ਸਫਲ ਕਰੋਗੇ ਇੱਥੇ ਕਿਉਂ ਆਏ ਆਪਾਂ ਇਹ ਕੋਈ ਵੇਖਣ ਵਾਸਤੇ ਕੋਈ ਟੂਰਿਜ਼ਮ ਪਲੇਸ ਪਲੇਸ ਨਹੀਂ ਹੈ ਕਿਵੇਂ ਵਿਖਣਾ ਹੈ ਜੀ ਉੱਥੇ ਗੁਰਦੁਆਰਾ ਵੇਖ ਕੇ ਆਉਣਾ ਪਟਨਾ ਸਰ ਟੂਰਿਜ਼ਮ ਪਲੇਸ ਨਹੀਂ ਇੱਥੇ ਆ ਕੇ ਤੁਹਾਡਾ ਤਨ ਮਨ ਧਨ ਇਹ ਤਿੰਨੇ ਚੀਜ਼ਾਂ ਸਫਲ ਹੋਣਗੀਆਂ ਤਨ ਕਰਕੇ ਸੇਵਾ ਕੀਤੀ ਸੁੱਖ ਮਿਲਣਗੇ ਮਨ ਕਰਕੇ ਨਾਮ ਜਪਿਆ ਜਨਮ ਸਫਲ ਹੁੰਦਾ ਧਨ ਕਰਕੇ ਸੇਵਾ ਕਰੋਗੇ ਤਾਂ ਸਾ ਸੰਗਤ ਤੁਹਾਡੀ ਮਾਇਆ ਸਫਲੀ ਹੋਏਗੀ ਘਰ ਦੇ ਕੱਲ ਕਲੇਸ਼ ਦੂਰ ਹੋਣਗੇ ਇਹ ਚੀਜ਼ਾਂ ਤਾਂ ਆਪਾਂ ਇੱਥੇ ਆਏ ਆ ਹੋਰ ਵੇਖਣ ਨਹੀਂ ਆਏ ਕੋਈ ਬੇ ਘੁੰਮਣ ਫਿਰਨਾ ਇੱਥੇ ਨਹੀਂ ਤਨ ਮਨ ਧੰਨ ਨਾਲ ਸੇਵਾ ਕਰੋ ਜਿਹਦੇ ਕੋਲ ਧੰਨ ਹੈ ਉਹ ਮਾਇਆ ਵੱਧ ਦਵੇ ਜਿਹਦੇ ਕੋਲ ਨਹੀਂ ਉਹ ਧੰਨ ਕਰਕੇ ਸੇਵਾ ਕਰੇ ਜਿਹੜਾ ਧੰਨ ਕਰਕੇ ਵੀ ਸੇਵਾ ਨਹੀਂ ਕਰ ਸਕਦਾ ਸ਼ਰੀਰ ਠੀਕ ਨਹੀਂ ਹੈ ਉਹ ਮਨ ਕਰਕੇ ਬਹਿ ਕੇ ਨਾਮ ਜਪੇ ਉਹਨੂੰ ਵੀ ਸੁੱਖ ਮਿਲ ਸਕਦਾ ਇੱਥੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ ਤਾਂ ਅਜ ਮਹਾਰਾਜ ਕਹਿੰਦੇ ਭਾਈ ਜਿਹੜਾ ਆਸਰਾ ਲੈ ਲੈਂਦਾ ਉਹਨੂੰ ਸੁੱਖ ਮਿਲਦੇ ਹਨ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਜੋ ਪ੍ਰਭ ਜੀ ਪਾਸ ਕਹਿੰਦੇ ਫਿਰ ਉਹਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਉਹ ਸਭ ਕੁਝ ਸੁਣਦਾ ਹੈ ਸਭ ਕੁਝ ਉਹਦੇ ਪਾਸ ਕਹਿ ਜਿਹੜੀ ਗੱਲ ਬੰਦਿਆਂ ਨੂੰ ਨਹੀਂ ਦੱਸ ਸਕਦਾ ਉਹ ਗੁਰੂ ਨੂੰ ਦੱਸ ਗੁਰੂ ਸੁਣ ਕੇ ਤੈਨੂੰ ਸੁਖ ਦੇਣਗੇ ਸਭ ਕੁਝ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਗੁਰੂ ਸਭ ਕੁਝ ਤੇਰਾ ਕੀਤਾ ਵਰਤਦਾ ਸਦਾ ਤੇਰੀ ਆਸ ਹੈ ਸਦਾ ਤੇਰੀ ਆਸ ਹੈ ਉਹਦੀ ਆਸ ਰੱਖਣ ਵਾਲੇ ਕਦੇ ਨਿਰਾਸ਼ ਨਹੀਂ ਹੁੰਦੇ ਜੇ ਦੇ ਵਡਿਆਈ ਤਾਂ ਤੇਰੀ ਵਡਿਆਈ ਇਤ ਉਤ ਤੁਜੈ ਤੇ ਆਉਂ ਕਹਿੰਦਾ ਮਾਰ ਅਰਦਾਸ ਕਰੀ ਜੇ ਤੈਨੂੰ ਵਡਿਆਈ ਮਿਲੀ ਨਾ ਕਹੀਂ ਵਾਹਿਗੁਰੂ ਤੇਰੀ ਹੈ ਜੇ ਤੈਨੂੰ ਧੰਨ ਮਿਲਿਆ ਕਹੀਂ ਵਾਹਿਗੁਰੂ ਤੇਰਾ ਹੈ ਜੇ ਤੈਨੂੰ ਪੁੱਤ ਪਰਿਵਾਰ ਬੱਚੇ ਮਿਲੇ ਕਹੇ ਨੀ ਵਾਹਿਗੁਰੂ ਤੂੰ ਦਿੱਤਾ ਹੈ ਜਦੋਂ ਤੂੰ ਆਹ ਚੀਜ਼ ਧਾਰ ਲੈ ਫਿਰ ਤੇਰੀ ਭਗਤੀ ਸੁੱਤੇ ਸਿੱਧ ਹੋਣ ਲੱਗਦਾ ਛੱਡਣ ਦੀ ਕੁਝ ਵੀ ਲੋੜ ਨਹੀਂ ਘਰ ਸੋਨਾ ਮਿਲਿਆ ਸ਼ੁਕਰ ਕਰਕੇ ਕਹੋ ਵਾਹਿਗੁਰੂ ਤੂੰ ਦਿੱਤਾ ਹੈ ਜੇ ਪ੍ਰਸਾਦ ਵਸੈ ਸੁਖ ਮੰਦਰ ਤੇ ਸਹਿ ਧਿਆਏ ਸਦਾ ਮਨ ਅੰਦਰ ਸ਼ਰੀਰ ਤੰਦਰੁਸਤ ਹੈ ਚਿਹਰਾ ਰੋਜ਼ ਸ਼ੀਸ਼ੇ 'ਚ ਵੇਖਦੇ ਹੋ ਜਦੋਂ ਆਪਣੀ ਤੰਦਰੁਸਤੀ ਵੇਖਦੇਂ ਜਦੇ ਕਹੋ ਮਹਾਰਾਜ ਤੇਰਾ ਸ਼ੁਕਰ ਹੈ ਜੇ ਪ੍ਰਸਾਦ ਸੁਗੰਧਤ ਤਨ ਲਾਵੇ ਤਿਸ ਕੋ ਸਿਮਰਤ ਪਰਮ ਗਤ ਪਾਵੇ ਜਿਹਦੀ ਕਿਰਪਾ ਨਾਲ ਤਨ ਮਨ ਸ਼ਰੀਰ ਸੋਹਣਾ ਦਿੱਤਾ ਤੰਦਰੁਸਤ ਉਹਦਾ ਸ਼ੁਕਰ ਕਰਕੇ ਘਰੋਂ ਨਿਕਲੋ ਵਾਹਿਗੁਰੂ ਦਾ ਨਾਮ ਜਪੋ ਇਹ ਹੀ ਭਗਤ ਹੈ ਵਾਹਿਗੁਰੂ ਜੇ ਤੇਰੀ ਵਡਿਆਈ ਤਾਂ ਸਭ ਤੇਰੀ ਵਡਿਆਈ ਜੋ ਤੂੰ ਵਡਿਆਈ ਦਿੱਤੀ ਉਹ ਸਭ ਕੁਝ ਤੇਰੀ ਹੈ ਇਹ ਤਨ ਮਨ ਧਨ ਸਭ ਕੁਝ ਤੇਰਾ ਹੈ ਨਾਨਕ ਕੀ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇੱਕ ਨਾਮ ਹੈ ਸਤਿਗੁਰੂ ਤੁਸੀਂ ਸੁੱਖਾਂ ਦੇ ਦਾਤੇ ਹੋ ਮੈਂ ਤਾਂ ਤੇਰਾ ਇੱਕ ਨਾਮ ਮੇਰੀ ਤਾਕਤ ਸਿਰਫ ਤੇਰਾ ਇੱਕ ਨਾਮ ਹੈ ਵਾਹਿਗੁਰੂ ਆਪਣਾ ਨਾਮ ਬਖਸ਼ੀ ਆਪਣੇ ਘਰ ਦੇ ਵਿੱਚੋਂ ਨਾਮ ਦੀ ਦਾਤ ਬਖਸ਼ੋ ਨਾਮ ਵਿੱਚ ਹੀ ਸਾਰੇ ਸੁੱਖ ਨੇ ਆਓ ਇੱਕ ਔਰ ਮੰਗੋ ਪਿਆਰ ਨਾਲ ਗੁਰੂ ਕੋਲੋਂ ਕੋਈ ਵੀ ਰਸਨਾ ਵੰਜੀ ਨਾ ਰਵੇ ਝੋਲੀਆਂ ਪਰੀਏ ਮੰਗੀਏ ਗੁਰੂ ਕੋਲੋਂ ਪਾਤਸ਼ਾਹ ਕਿਰਪਾ ਕਰੋ ਜੇ ਨਾਮ ਵਿੱਚ ਹੀ ਸੁੱਖ ਹੈ ਤੇ ਸਾਨੂੰ ਨਾਮ ਬਖਸ਼ਿਸ਼ ਕਰੋ ਕਲਗੀਆਂ ਵਾਲੇ ਪਾਤਸ਼ਾਹ ਇਸ ਧਰਤੀ ਤੇ ਤੁਸੀਂ ਦੁੱਖਾਂ ਤੇ ਭੁੱਖਾਂ ਨੂੰ ਮੁਕਾ ਦਿੱਤਾ ਮਹਾਰਾ ਸਾਡੇ ਤੇ ਵੀ ਕਿਰਪਾ ਕਰੋ ਸਾਨੂੰ ਨਾਮ ਬਖਸ਼ੋ ਦੁੱਖ ਤੇ ਭੁੱਖ ਜੀਵਨ ਵਿੱਚੋਂ ਮੁੱਕ ਜਾਏ ਇੱਕ ਔਰ ਮਿਲ ਕੇ ਪਿਆਰ ਨਾਲ ਮੰਗੋ ਸਾਰੇ ਆਖੋ ਗੁਰੂ ਅੱਗੇ ਹੱਥ ਜੋੜ ਕੇ ਕਰ ਕਿਰਪਾ ਦੀਜੈ ਨਾਮ ਕਰ ਕਿਰਪਾ ਦੀਜੈ ਨਾਮ ਕਰ ਕਿਰਪਾ ਦੀਜੈ ਕਰ ਕਿਰਪਾ ਦੀਜੈ ਨਾਨਕ ਕੀ ਬੇਨੰਤੀਆ ਨਾਨਕ ਕੀ ਬੇਨੰਤੀਆ ਨਾਨਕ ਕੀ ਬੇਨੰਤੀਆ ਨਾਨਕ ਕੀ ਮੰਗੋ ਸਾਰੇ ਕਰ ਕੇ ਰੁਪਾ ਦੀ ਜਨਾਮ ਕਰ ਕੇ ਰੁਪਾ ਦੀ ਜਨਾਮ ਕਰ ਕੇ ਰੁਪਾ ਦੀ ਨਾਮ ਕਰ ਕਿਰਪਾ ਦੀਜੇ ਨਾਮ ਕਰ ਕਿਰਪਾ ਦੀਜੇ ਨਾਮ ਕਰ ਕਿਰਪਾ ਦੀਜੇ ਨਾਮ ਕਰ ਕਿਰਪਾ ਦੀਜੇ ਵਾਹ ਵਾਹ ਕਰ ਗੁਰ ਕਰ जे <Giro> पुरु <entender> ਕਿਰਪਾ ਦੀ ਜਨਨਾਮ ਕਰ ਕਿਰਪਾ ਦੀ ਜਨਨਾਮ ਕਰ ਕਿਰਪਾ ਦੀ ਜਨ ਕਰ ਕਿਰਪਾ ਦੀ ਜਨ ਨਾਮ ਸਤਗੁਰੂ ਕਿਰਪਾ ਬਖਸ਼ਿਸ਼ ਕਰਨ ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਭਵਾਨ ਹੋਵੇ ਨਾਮ ਜਰੂਰ ਜਪੋ ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ ਦੇਖੋ ਸਾਰੀ ਕਥਾ ਨਹੀਂ ਯਾਦ ਰਹਿੰਦੀ ਹੁੰਦੀ ਭੁੱਲ ਜਾਂਦੀਆਂ ਨੇ ਪਰ ਕੋਈ ਇੱਕ ਅੰਦੀ ਗੱਲ ਆਪਾਂ ਯਾਦ ਰੱਖ ਲਈਏ ਉਹਦੇ ਨਾਲ ਵੀ ਲਾਹਾ ਹੁੰਦਾ ਕਿਨਕਾ ਇੱਕ ਜਿਸ ਜੀਵ ਵਸਾਵੇ ਤਾਂ ਕਿ ਮੰਮਾ ਗਣੀ ਨਾ ਆਵੇ ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ 4 ਵਜੇ 5 ਵਜੇ 6 ਵਜੇ ਜਦੋਂ ਨੀਂਦ ਤੋਂ ਜਾਗ ਖੁੱਲੇ ਉੱਠਦੇ ਅਸਾਰ ਤੁਹਾਡਾ ਫਰਸਟ ਵਰਕ ਐਵਰੀ ਡੇ ਇਹ ਹੋਣਾ ਚਾਹੀਦਾ ਹੈ ਪਹਿਲਾ ਸ਼ਬਦ ਤੁਹਾਡੀ ਜ਼ੁਬਾਨ ਤੇ ਆਵੇ ਅੱਖਾਂ ਖੋਲਦਿਆਂ ਅਸਾਰ ਸਤਨਾਮ ਸ੍ਰੀ ਵਾਹਿਗੁਰੂ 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 ਜਿਸ ਰੱਬ ਨੇ ਇੱਕ ਦਿਨ ਹੋਰ ਦਿੱਤਾ ਦੁਨੀਆ ਦੇਖਣ ਲਈ ਸਵਾਸ ਦਿੱਤੇ ਤੰਦਰੁਸਤੀ ਦਿੱਤੀ ਉੱਠਦੇ ਅਸਾਰ ਪਹਿਲਾਂ ਉਹਦਾ ਥੈਂਕਸ ਕਰਕੇ ਕਹੋ ਸਤਨਾਮ ਸ੍ਰੀ ਵਾਹਿਗੁਰੂ ਇਹ ਗੁਰੂ ਨੇ ਹੁਕਮ ਦਿੱਤਾ ਇਹਨੂੰ ਐ ਸਮਝਿਓ ਵਿਦੇਸੀ ਯੂ ਆਰ ਹੋਮਵਰਕ ਇਹ ਤੁਹਾਡਾ ਹੋਮਵਰਕ ਹੈ ਜਿਹੜਾ ਘਰ ਜਾ ਕੇ ਕਰਨਾ। ਜਿਹੜਾ ਬੱਚਾ ਹੋਮਵਰਕ ਨਾ ਕਰੇ ਉਹਦਾ ਰਿਜ਼ਲਟ ਫੇਲ ਹੋ ਜਾਂਦਾ। ਆਪਾਂ ਹੋਮਵਰਕ ਕਰਨਾ। ਹੋਮਵਰਕ ਕੀ ਹੈ? ਘਰ ਜਾ ਕੇ ਵੀ ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ ਉੱਠਣੇ ਅਸਾਰ ਕਹਿਣਾ ਸਤਨਾਮ ਸ੍ਰੀ ਵਾਹਿਗੁਰੂ ਨੇ ਦਿੱਤਾ ਹੈ ਹੋਮਵਰਕ। ਗੁਰਸਤ ਗੁਰ ਕਾ ਜੋ ਸਿੱਖਾ ਖਾਏ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸੋ ਭਲਕੇ ਉਠਰ ਨਾਮ ਧਿਆਵੇ ਜਿਹੜਾ ਸਿੱਖ ਹੈ ਭਾਈ ਸਿੱਖ ਦਾ ਤੈਨੂੰ ਵੀ ਅਮਰਿਸ਼ਕ ਹੈ। ਜਿਨ ਕੇਸ ਦਾੜੀ ਨਹੀਂ ਵੀ ਰੱਖੇ ਗੁਰੂ ਦੀ ਗੱਲ ਮੰਨਦਾ ਹੈ ਗੁਰੂ ਨੂੰ ਮੰਨਦਾ ਉਹ ਸਿੱਖ ਹੈ ਭਾਈ ਉਹ ਤੋਂ ਅੱਗੇ ਫਿਰ ਉਹਨੇ ਗੁਰਸਿੱਖ ਬਣਨਾ ਹੋਰ ਉਹਦੀ ਰਹਿਤ ਬਦਲਣੀ ਪਰ ਸ਼ੁਰੂਆਤ ਇੱਥੋਂ ਹੀ ਹੋਣੀ ਹੈ ਉਹ ਇਹ ਹੈ ਜਦੋਂ ਨੀਂਦ ਚੋਂ ਜਾਖ ਖੁੱਲੇ ਹੋਮਵਰਕ ਹੈ ਸੋ ਪਲਕੇ ਉਠਰਨਾ ਨਾਮ ਧਿਆਵੇ ਉੱਠਣ ਦੇ ਅੰਸਾਰ ਪਹਿਲਾ ਸ਼ਬਦ ਕਹੋ ਸਤਨਾਮ ਸ੍ਰੀ ਭਾਵੇਂ 2 ਮਿੰਟ ਵਾਹਿਗੁਰੂ ਵਾਹਿਗੁਰੂ ਕਹਿ ਲਿਆ ਕਰੋ ਕਹਿ ਲਿਆ ਕਰੋ ਭਾਈ ਜਦੋਂ ਨੀਂਦ ਚੋਂ ਜਾਖ ਖੁੱਲੇ ਵਾਹਿਗੁਰੂ ਕੋ ਕਹਿ ਲੋਂਗੇ ਬੀਬੀਓ ਯਾਦ ਰੱਖ ਲੋਂਗੇ ਕਹਿ ਲੋਂਗੇ ਭਾਈ ਹੱਥ ਖੜੇ ਕਰਕੇ ਜਕਾਰਾ ਛੱਡੋ ਸਵੇਰੇ ਨੀਂਦ ਚੋਂ ਜਾ ਖੁੱਲਣੀ ਵਾਹੇ ਗੁਰੂ ਕਹਿਣ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਇੱਕ ਕੰਮ ਹੋਰ ਹੈ ਸਤਿ ਸ੍ਰੀ ਅਕਾਲ ਅੱਛਾ ਹੋਰ ਸੋਖਾ ਕਰਨਾ ਆਪਾਂ ਕਹਿੰਦੇ ਸਿੱਖੀ ਵਧੇ ਸਿੱਖੀ ਵਧੇ ਘਰ ਵਿੱਚ ਉਹ ਤਾਂ ਵਧਣੀ ਹੈ ਸੁੱਖ ਤਾਂ ਵਧਣੇ ਨੇ ਘਰ 'ਚ ਜੇ ਨਾਮ ਜਪਣ ਲੱਗ ਪਏ ਹੋਰ ਨਹੀਂ ਕਿਸੇ ਚੀਜ਼ ਨਾਲ ਜੇ ਕਹੀਏ ਵੀ ਧੱਗੇ ਤੀਤ ਕਰਨ ਨਾਲ ਉਹ ਕੁਝ ਕਰ ਮੈਨੂੰ ਬੰਦੇ ਕਹਿੰਦੇ ਜੀ ਨਾਰੀਅਲ ਪਾਣੀ ਚ ਤਾਂ ਨਾਰੀਅਲ ਪਾਣੀ ਚ ਤਰਨ ਨਾਲ ਥੋੜੀ ਕੁਛ ਹੁੰਦਾ ਨਾਰੀਅਲ ਖਾਣ ਨਾਲ ਤਾਂ ਕੁਝ ਹੋ ਸਕਦਾ ਉਹਦਾ ਪਾਣੀ ਪੀਓ ਤੁਸੀਂ ਤਾਂ ਅੰਦਰ ਉਸਤ ਹੋ ਜਾਓਗੇ ਨਾਰੀਅਲ ਦੀ ਗਰੀ ਖਾਓ ਤੁਹਾਨੂੰ ਤਾਂਦਰਸਤ ਹੋ ਜਾਓ ਰੋਟੀ ਮੋਰੇ ਪਈਏ ਵੇਖਣ ਨਾਲ ਥੋੜੀ ਕੁਝ ਹੁੰਦਾ ਭੁੱਖ ਕਦ ਨੇ ਮਿਟਣੀ ਖਾਣ ਨਾਲ ਇੰਦਾਂ ਰੋਜ਼ ਵਾਹਿਗੁਰੂ ਦਾ ਸ਼ਬਦ ਜਪਣਾ ਸ਼ੁਰੂ ਕਰੋ ਬੱਚਿਆਂ ਨੂੰ ਵੀ ਜਪਾਓ ਜਦੋਂ ਬੱਚਿਆਂ ਨੂੰ ਨੀਂਦ ਚੋਂ ਠਾਲਣਾ ਹੈ ਪਿਆਰ ਨਾਲ ਠਾਲੋ ਪੁੱਤ ਉੱਠ ਦਿਨ ਚੜ ਗਿਆ ਬੋਲ ਵਾਹਿਗੁਰੂ ਪੁੱਤ ਉੱਠ ਤੇਰੀ ਬੈਨ ਆਉਣ ਵਾਲੀ ਹੈ ਸਕੂਲ ਜਾਣਾ ਬੋਲ ਵਾਹਿਗੁਰੂ ਇੰਦਾਂ ਠਾਲੋ ਇਹ ਤਾਂ ਹੋਣਾ ਜੇ ਤੁਸੀਂ ਇੰਦਾਂ ਘੰਟਾ ਬੀਬੀਓ ਪਹਿਲਾਂ ਉੱਠੋਗੇ ਜੇ ਤੁਸੀਂ ਲੇਟ ਉੱਠਣੇ ਫਿਰ ਬੱਚਿਆਂ ਨੂੰ ਵੀ ਖਿੱਚ ਕੇ ਠਾਲਣਾ ਪੈਂਦਾ ਛੇਤੀ ਕਰ ਤੇਰੀ ਬੱਸ ਲੰਘੇ ਅੱਗ ਲੱਗੇ ਰੋਟੀ ਵੀ ਨਹੀਂ ਬਣਾਈ ਆ ਉਹ ਵੀ ਨਹੀਂ ਹੋਇਆ ਉਹ ਵੀ ਨਹੀਂ ਹੋਇਆ ਗਾਲਾਂ ਹੀ ਚੱਲ ਰਹੀਆਂ ਸਵੇਰੇ ਘਰ 'ਚ ਕਿਉਂ ਭਾਈ ਸੁਖੀ ਨਹੀਂ ਹੋਏ ਟਾਈਮ ਸਿਰ ਉੱਠ ਕੇ ਵਾਹਿਗੁਰੂ ਨਹੀਂ ਕਿਹਾ ਤੁਹਾਡੇ ਘਰ ਦਾ ਐਟਮੋਸਫੇਅਰ ਨਹੀਂ ਚੇਂਜ ਹੋਣਾ ਜੇ ਵਾਹਿਗੁਰੂ ਨਹੀਂ ਜਪੋਗੇ ਬੀਬੀਆਂ ਨੂੰ ਪਤਾ ਹੈ ਇੱਕ ਚਮਚਾ ਦਹੀਂ ਦਾ 4 ਕਿਲੋ ਦੁੱਧ ਚ ਪਾ ਦਿਓ ਦੁੱਧ ਕੀ ਬਣ ਜਾਂਦਾ ਨਹੀਂ ਉਹਨੂੰ ਕਹਿੰਦੇ ਜਾਗ ਲਾਣਾ ਇੱਕ ਚਮਚੇ ਦਾ ਜਾਗ ਲਾਇਆ 4 ਕਿਲੋ ਦੁੱਧ ਵੀ ਦਹੀਂ ਬਣ ਗਿਆ ਆਪਣੇ ਘਰ ਚ 2 ਮਿੰਟ ਹੀ ਸਵੇਰੇ ਵਾਹਿਗੁਰੂ ਵਾਹਿਗੁਰੂ ਕਹ ਲਓ ਜਾਗ ਲੱਗ ਜਾਣਾ ਤੁਹਾਡੇ ਘਰ ਪਰ ਕਹਿ ਲਓ ਸਵੇਰੇ ਉੱਠ ਕੇ ਸਤਨਾਮ ਸ੍ਰੀ ਜਦੋਂ ਸਵੇਰੇ ਬੱਚਿਆਂ ਲਈ ਚਾਹ ਦੁੱਧ ਬਣਾਉਣਾ ਹੈ ਉਦੋਂ ਗੈਸ ਬਾਲਦੇ ਅੰਸਾਰ ਬੀਬੀਓ ਕਹਦੇ ਕਰੋ ਸਤਨਾਮ ਸ੍ਰੀ ਵਾਹਿਗੁਰੂ ਚਾਹ ਬਣਾਉਂਦੇ ਆ ਕਹਦੇ ਕਰੋ ਸਤਨਾਮ ਸ੍ਰੀ ਕੱਪਾਂ ਗਲਾਸ ਚ ਪਾਉਂਦੇ ਆ ਬੱਚੇ ਲਿਖੋ ਸਤਨਾਮ ਸ੍ਰੀ ਵਾਹਿਗੁਰੂ ਦੁੱਧ ਦੀ ਬੋਤਲ ਬੀਬੀਆਂ ਬਣਾਉਨੀਆਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਬਣਾਓ ਤੁਹਾਡੇ ਬੱਚੇ ਤੇ ਅਸਰ ਹੋਏਗਾ ਹਰ ਚੀਜ਼ ਦਾ ਖਾਦਿਆ ਅਸਰ ਹੁੰਦਾ ਹੈ ਹਰ ਚੀਜ਼ ਦਾ ਸੁਰਤੀ ਉੱਤੇ ਵੀ ਸਰੀਰ ਉੱਤੇ ਵੀ ਚਾਹ ਬਣਾਉਂਦਿਆਂ ਜ਼ਰੂਰ ਸਵੇਰੇ ਵਾਹਿਗੁਰੂ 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 ਕਹੋ ਇਹ ਨਹੀਂ ਕਿ ਗੱਲਾਂ ਕਰਨੀਆਂ ਜਾਂ ਮੋਬਾਈਲ ਲਾ ਲਿਆ ਇਦਾਂ ਨਾ ਤਮਨਾ ਕਰੋ ਇਹਨਾਂ ਦਾ ਕੰਮ ਕਰ ਲਓ ਤੁਹਾਡੇ ਘਰ ਚ ਜਾਗ ਲੱਗ ਜਾਣਾ ਬੀਬੀਓ ਠੀਕ ਹੈ ਚਾਹ ਬਣਾਉਂਦਿਆਂ ਵਾਹਿਗੁਰੂ ਕਹਿ ਲਉਂਦੀਆਂ ਬੱਚੇ ਦੀ ਦੁੱਧ ਦੀ ਬੋਤਲ ਬਣਾਉਂਦਿਆਂ ਵਾਹਿਗੁਰੂ ਕਹਿ ਲਉਗੇ ਆ ਦੇਖੋ ਇੰਨੀਆਂ ਕੁ ਗੱਲਾਂ ਤਾਂ ਸੌਖੀਆਂ ਇਹ ਯਾਦ ਰੱਖ ਲਿਓ ਠੀਕ ਹੈ ਬੀਬੀਓ ਅਤ ਘੜੇ ਕਰਕੇ ਜਕਾਰਾ ਛੱਡੋ ਚਾਹ ਮਨਾਉਂਦੇ ਆ ਵੀ ਤੁਸੀਂ ਵਾਹਿਗੁਰੂ ਕਹਿਣਾ ਵਾ ਵਾ ਤੁਸੀਂ ਮੇਰੇ ਤੋਂ ਸਵਾਲ ਕਰ ਸਕਦੇ ਹੋ ਇਹਦੇ ਨਾਲ ਕੀ ਹੋਣਾ ਹੈ ਮੈਂ ਤੁਹਾਨੂੰ ਵਾਹ ਲੌਜਿਕ ਜਵਾਬ ਦੇ ਸਕਣਾ ਬਾਦਾਮ ਦੀਆਂ ਗਿਰੀਆਂ ਪਾਣੀ ਚ ਭਿਉਂ ਦਿੰਦਿਆਂ ਨੇ ਬੀਬੀਆਂ ਪਤਾ ਕਿਉਂ ਕੱਚੀਆਂ ਗਿਰੀਆਂ ਸਿੱਧੀਆਂ ਖਲਾਈਆਂ ਬਾਦਾਮ ਦੀਆਂ 10 ਗਿਰੀਆਂ ਕਿਛੋੜੇ ਜਿਹੇ ਬੱਚੇ ਨੂੰ ਖਵਾ ਦਿਓ ਉਹਦੇ ਮਿਹਦੇ ਚ ਗਰਮੀ ਪੈ ਜਾਂਦੀ ਫਿਰ ਭੈਣਾ ਕੀ ਕਰਦੀਆਂ ਪਾਣੀ ਚ ਭਿਉਂਦੇ ਨਹੀਂ ਕਰੀਆਂ ਉਹਦੀ ਤਸਵੀਰ ਬਦਲ ਗਈ ਪਾਣੀ ਚ ਪਿਉਂਤਿਆਂ ਬਦਾਮ ਦੀ ਤਸਵੀਰ ਬਦਲ ਜਾਂਦੀ ਹੈ ਬਾਣੀ ਪੜ ਕੇ ਵਾਹਿਗੁਰੂ ਕਹਿ ਕੇ ਚੀਜ਼ ਬਣਾਈ ਉਹਦੀ ਤਸਵੀਰ ਬਦਲ ਜਾਂਦੀ ਇਸ ਲਈ ਵਾਹਿਗੁਰੂ ਕਹਿ ਕੇ ਚਾਹ ਪਾਣੀ ਬਣਾਓ ਕਈ ਬੀਬੀਆਂ ਨੇ ਵਿੱਚ ਹੱਥ ਨਹੀਂ ਖੜੇ ਕੀਤੇ ਉਹ ਮੈਨੂੰ ਪਤਾ ਹੈ ਪਤਾ ਕਿਉਂ ਉਹ ਕੰਨੀਆਂ ਹੋਣੀਆਂ ਵੀ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਹੀ ਬਣਾਉਂਦਾ ਭਾਈ ਸਾਹਿਬ ਨੇ ਤਾਂ ਸਵੇਰੇ ਕਿਹਾ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਬਣਾਉਂਦਾ ਚਲੋ ਕੋਈ ਗੱਲ ਨਹੀਂ ਗੱਲ ਹੱਸਣ ਦੀ ਨਿਕਲੀ ਜੇ ਕਿਸੇ ਦੇ ਘਰ ਵਾਲਾ ਚਾਹ ਬਣਾਉਂਦਾ ਬੀਬੀ ਪਾਕਾਂ ਵਾਲੀ ਐ ਪਰ ਕਹਿ ਦਿਓ ਸਰਦਾਰ ਜੀ ਚਾਹ ਬਣਾਉਂਦਿਆਂ ਵਾਹਿਗੁਰੂ ਤੁਸੀਂ ਕਹਿ ਲਿਓ ਰੋਟੀ ਬਣਾਉਂਦਿਆਂ ਵਾਹਿਗੁਰੂ ਮੈਂ ਕਹਿ ਲਾਂਗੀ ਸਾਰੇ ਪਰਿਵਾਰ ਦਾ ਪਲਾ ਹੋ ਜਾਏ ਸਤਿਗੁਰੂ ਕਿਰਪਾ ਕਰਨ